ਸੋ ਆਓ ਭਾਈ, ਵਿਚਾਰਾਂ ਚੱਲ ਰਹੀਆਂ ਸਨ। ਕਹੈ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਬੀਰ ਲੋਗ ਕੈ ਨਿੰਦੈ ਬਾਪੜਾ, ਜਹ ਮਨ ਨਾਹੀ ਗਿਆਨ। RAM ਕਬੀਰਾ ਰਬ ਰਹੇ ਅਵਰ ਤਜੇ ਸਭ ਕਾਮ। ਜੇ ਮਿਰਗ ਡਾਰ ਤੋਂ ਵੱਖ ਹੋ ਜਾਂਦਾ ਤਾਂ ਇਸ ਦਾ ਭਾਵ ਇਹ ਨਹੀਂ ਸਮਝਣਾ ਕਿ ਬੰਦਗੀ ਕਰਨ ਵਾਲਾ ਸ਼ਾਇਦ ਸੰਗਤ ਤੋਂ ਟੁੱਟ ਜਾਂਦਾ ਹੈ। ਨਹੀਂ ਭਾਈ, ਉਹ ਦੁਨੀਆਦਾਰਾਂ ਤੋਂ ਨੀਵੀਂ ਪਾਉਣ ਲੱਗ ਪੈਂਦਾ। ਕਦੇ ਗਰਦਨ ਉੱਪਰ ਚੁੱਕ ਕੇ, ਮੂੰਹ ਉੱਪਰ ਚੁੱਕ ਕੇ ਮਿਰਗ ਨਹੀਂ ਚੱਲਦਾ। ਜਿਸ ਦਿਨ ਪਿਆਰੇ ਦੇ ਅੰਦਰ ਰਹਿਮਤ ਬਰਸ ਗਈ, ਉਹ ਫਿਰ ਅੱਖਾਂ ਉੱਚੀਆਂ ਕਰਕੇ ਨਹੀਂ ਚੱਲਦਾ। ਤੇ ਉਹ ਸੰਗਤ ਦੇ ਵਿੱਚ ਵੀ, ਗੁਰੂ ਕੋਲ ਵੀ ਜਦੋਂ ਜਾਂਦਾ ਹੈ ਤਾਂ ਰਾਹ ਤੇ ਤੁਰਦਾ ਹੋਇਆ ਵੀ ਅੱਖਾਂ ਨੀਵੀਆਂ ਕਰਕੇ ਹੀ ਤੁਰਦਾ। ਤੀਸਰਾ ਉਸ ਦਾ ਲੱਛਣ ਇਹ ਹੈ ਕਿ ਕਦੇ ਉਹ ਚੰਚਲਤਾਈ ਦੇ ਵਿੱਚ ਦੌੜਦਾ ਨਹੀਂ। ਜਿਸ ਦੇ ਅੰਦਰ ਗੁਰੂ ਨੇ ਮਿਹਰ ਦੇ ਦਿੱਤੀ ਹੈ, ਸਾਧ ਸੰਗਤ ਜੀ, ਉਹ ਗੁਰਮੁਖ ਚੰਚਲਤਾਈ ਦੇ ਵਿੱਚ ਕਦੀ ਨਹੀਂ ਬੋਲਦਾ। ਉਹ ਟਿਕ ਗਿਆ, ਉਹ ਗੰਭੀਰ ਹੋ ਗਿਆ। ਨਾ ਤਾਂ ਉਸ ਨੂੰ ਕਿਸੇ ਨੇ ਹੱਸਦਾ ਦੇਖਿਆ ਤੇ ਨਾ ਕਿਸੇ ਨੇ ਉਸ ਨੂੰ ਰੋਂਦਿਆਂ ਦੇਖਿਆ। ਖਵਾਜਾ ਰੌਸ਼ਨ ਕਸ਼ਮੀਰੀ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੰਨੀ ਕਿਰਪਾ ਕੀਤੀ ਕਿ ਉਸ ਦਾ ਅੰਦਰ ਟਿਕ ਗਿਆ। ਚੁੱਪ ਕਰਕੇ ਬੈਠਾ ਹੈ ਤੇ ਸੈਯਦ ਜਾਨੀ ਸਾ ਆਇਆ। ਉਸਨੇ ਕੋਲ ਬੈਠੇ ਨੇ ਬਹੁਤ ਕੁਝ ਬੇਨਤੀਆਂ ਕਰਨੀਆਂ ਚਾਹੀਆਂ, ਪਰ ਉਸ ਦੇ ਮੁਰੀਦਾਂ ਨੇ ਇਸ਼ਾਰਾ ਕਰਕੇ ਉਸ ਨੂੰ ਖਾਮੋਸ਼ ਕਰ ਦਿੱਤਾ ਵੀ ਚੁੱਪ ਕਰ। ਕੋਲ ਬੈਠੇ ਦੇ ਅੰਦਰ ਨੂੰ ਸੁੱਖ ਮਿਲਣ ਲੱਗ ਪਿਆ। ਹਾਲਾਂਕਿ ਉਹ ਫਕੀਰ ਖਵਾਜਾ ਰੌਸ਼ਨ ਕਸ਼ਮੀਰ ਬੋਲਿਆ ਨਹੀਂ, ਪਰ ਸੈਯਦ ਜਾਨੀ ਸਾ ਕੋਲ ਬੈਠਿਆ ਤਾਂ ਉਹਦੇ ਮਨ ਨੂੰ ਸ਼ਾਂਤੀ ਆਈ, ਸੁੱਖ ਮਿਲਿਆ। ਇਹ ਕੁਦਰਤ ਦਾ ਨੇਮ ਹੈ ਭਾਈ ਕਿ ਫੁੱਲਾਂ ਦੀ ਬਗੀਚੀ ਦੇ ਕੋਲ ਚਲੇ ਜਾਓ, ਸ਼ਾਇਦ ਬੋਲਣ ਦੀ ਲੋੜ ਨਾ ਪਵੇ, ਸੁਗੰਧੀ ਖੁਦ ਅੰਦਰ ਨੂੰ ਠੰਡ ਦਿੰਦੀ ਹੈ। ਰਾਤ ਦੀ ਰਾਣੀ ਖਿੜੀ ਹੋਵੇ ਤਾਂ ਮੇਰਾ ਖਿਆਲ ਹੈ ਉਹ ਦਰਵਾਜ਼ੇ ਦੇ ਕੋਲ ਜਾ ਕੇ ਬੋਲਣ ਦੀ ਲੋੜ ਨਹੀਂ, ਦੂਰੋਂ ਹੀ ਰਾਤ ਦੀ ਰਾਣੀ ਆਪਣੀ ਮਹਿਕ ਦੇ ਕੇ ਬੰਦੇ ਦੇ ਅੰਦਰ ਨੂੰ ਸਕੂਨ ਦਿੰਦੀ ਹੈ। ਜੇ ਬਨਸਪਤੀ ਦੇ ਵਿੱਚ ਸੁਗੰਧੀ ਹੋਵੇ ਤਾਂ ਦੂਰੋਂ ਸੁੱਖ ਮਿਲ ਜਾਂਦੇ ਨੇ, ਤੇ ਜਿਸ ਅੰਦਰ ਰੂਹਾਨੀਅਤ ਦੀ ਸੁਗੰਧੀ ਹੈ ਉਸ ਦੇ ਕੋਲ ਬੈਠਿਆਂ ਸੁੱਖ ਕਿਉਂ ਨਹੀਂ ਮਿਲੇਗਾ? ਸੈਯਦ ਜਾਨੀ ਸ਼ਾਹ ਨੇ ਖਵਾਜਾ ਰੌਸ਼ਨ ਕਸ਼ਮੀਰੀ ਦੇ ਨੇਤਰ ਖੁੱਲਣ ਤੋਂ ਬਾਅਦ ਹੱਥ ਜੋੜ ਕੇ ਕਿਹਾ, ਫਕੀਰ ਬਾਬਾ, ਮੇਰੇ ਤੇ ਮਿਹਰ ਕਰ, ਤਰਸ ਕਰ, ਜਿਹੜੀ ਦਾਤ ਤੈਨੂੰ ਅੱਲਾ ਦੇ ਕੋਲੋਂ ਮਿਲੀ ਹੈ ਮੇਰੇ ਅੰਦਰ ਨੂੰ ਵੀ ਆਪਣੀ ਰੂਹਾਨੀਅਤ ਦੀ ਚਿੰਗਾੜੀ ਨਾਲ ਪ੍ਰਜਵਲਿਤ ਕਰ ਦੇ। ਸੁੱਕੇ ਹੋਏ ਅੰਦਰ ਨੂੰ ਨਾਮ ਦੀ ਵਰਖਾ ਦੇ ਨਾਲ ਠੰਡ ਪਾ ਦੇ। ਹੁਣ ਖਵਾਜਾ ਰੌਸ਼ਨ ਕਸ਼ਮੀਰੀ ਨੇ ਉੱਤਰ ਦਿੱਤਾ ਕਿ ਮੇਰੇ ਕੋਲ ਤਾਂ ਇੱਕ ਕਿਣਕਾ ਵੀ ਨਹੀਂ। ਤਾਂ ਉਹ ਕਹਿਣ ਲੱਗਾ, ਤੇਰੇ ਕੋਲ ਕਿਣਕਾ ਵੀ ਨਹੀਂ, ਪਰ ਕੋਲ ਬੈਠਿਆਂ ਇੰਨਾ ਸਕੂਨ ਕਿਉਂ ਹੈ? ਕਹਿਣ ਲੱਗਾ, ਜਿਸ ਬੰਦੇ ਦੇ ਕੋਲ ਬੂੰਦ ਆਇਆ ਤੇ ਚੇਤੇ ਰੱਖੀਂ, ਤੈਨੂੰ ਸਿਰਫ ਇੱਕ ਇਸ਼ਾਰਾ ਮਿਲਿਆ, ਜੇ ਬੂੰਦ ਹੈ ਤਾਂ ਫਿਰ ਕਿਤੇ ਨਾ ਕਿਤੇ ਸਮੁੰਦਰ ਵੀ ਹੈ। ਹੁਣ ਜੇ ਅਸਮਾਨ ਤੋਂ ਮੀਂਹ ਪੈਂਦਾ, ਭਾਵੇਂ ਅਸੀਂ ਇੱਥੇ ਬੈਠੇ ਹਾਂ ਤੇ ਸਾਡੇ ਤੋਂ ਸਮੁੰਦਰ ਸੈਂਕੜੇ ਕੋਹ ਦੂਰ ਹੈ, ਪਰ ਆਕਾਸ਼ ਦੇ ਵਿੱਚੋਂ ਡਿੱਗੀ ਹੋਈ ਬੂੰਦ ਹਰ ਥਾਂ ਤੇ ਜਾ ਕੇ ਸੁਨੇਹਾ ਦਿੰਦੀ ਹੈ ਕਿ ਲੋਕੋ, ਮੇਰਾ ਵਜੂਦ ਛੋਟਾ ਜਿਹਾ ਹੈ, ਪਰ ਚੇਤੇ ਰੱਖਿਓ ਮੇਰਾ ਕੋਈ ਵੱਡਾ ਵਜੂਦ ਸਮੁੰਦਰ ਵੀ ਹੈ। ਜਾਨੀ ਸ਼ਾਹ ਕਹਿਣ ਲੱਗਾ, ਉਹ ਕੌਣ ਹੈ? ਉਸਨੇ ਕਿਹਾ, ਦੇਖੀਂ ਭਰਮ ਨਾ ਜਾਈਂ, ਉਹਨਾਂ ਨੇ ਦੋ ਕਿਰਪਾਨਾਂ ਪਹਿਨੀਆਂ ਨੇ ਮੇਰੇ ਸਾਗਰ ਨੇ, ਤੇ ਉਹਨਾਂ ਦੇ ਸੀਸ ਦੇ ਉੱਪਰ ਕਲੰਗੀ ਹੈ, ਘੋੜਿਆਂ ਤੇ ਚੜ੍ਹਦੇ ਨੇ, ਬਾਜ ਉਹਨਾਂ ਦੇ ਕੋਲ ਨੇ, ਸ਼ਸਤਰਧਾਰੀ ਸਿੰਘ ਉਹਨਾਂ ਦੇ ਕੋਲ ਨੇ। ਜਿਹੜੀ ਅੰਦਰ ਦੀ ਚਿਣਗ ਮੇਰੇ ਅੰਦਰ ਦੇਖਦਾ ਪਿਆ ਨਾ ਸੈਯਦ ਜਾਨੀ ਸ਼ਾਹ, ਇਹ ਉਸ ਰਹਿਬਰ ਨੇ ਹੀ ਕਿਰਪਾ ਕੀਤੀ ਹੈ। ਪੁੱਛਿਆ ਕੌਣ ਹੈ? ਕਹਿੰਦਾ ਉਹ ਹੈ ਗੁਰੂ ਨਾਨਕ ਦੀ ਜੋਤ ਦਾ, ਗੱਦੀ ਦਾ ਵਾਰਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਹੁਣ ਸੈਯਦ ਜਾਨੀ ਸ਼ਾਹ ਤੁਰਨ ਲੱਗਾ ਤਾਂ ਖਵਾਜਾ ਰੌਸ਼ਨ ਕਸ਼ਮੀਰੀ ਨੇ ਕਿਹਾ, ਕਹਿੰਦਾ ਦੇਖੀਂ ਮਾਨ ਲੈ ਕੇ ਨਾ ਜਾਈਂ, ਤੈਨੂੰ ਭਾਵੇਂ ਧੱਕੇ ਪੈਣ, ਤੈਨੂੰ ਉੱਥੇ ਲੋਕ ਆਪਣੇ ਕੋਲੋਂ ਕੁਬੋਲ ਬੋਲਣ, ਭਾਵੇਂ ਤੇਰੇ ਲਈ ਉਹ ਸ਼ਬਦ ਅਪਮਾਨਜਨਕ ਬੋਲਣ, ਪਰ ਤੂੰ ਅੰਦਰ ਦਾ ਸਿਦਕ ਬਣਾ ਕੇ ਬੈਠ ਜਾਈਂ।
ਸਿਰਫ ਪਿਆਰੇ ਦੇ ਦਰਸ਼ਨਾਂ ਦੀ ਤਾਂਘ ਰੱਖੀਂ। ਮੈਂ ਤੈਨੂੰ ਭਰੋਸੇ ਦੇ ਨਾਲ ਕਹਿੰਦਾ ਹਾਂ ਸੈਯਦ ਜਾਨੀ ਖਾਂ ਕਿ ਜੇ ਸਿਦਕ ਪਾ ਜਾਏਗਾ ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਮੈਨੂੰ ਤਾਂ ਆਪਣੇ ਚਰਨਾਂ ਨਾਲ ਲਾਇਆ ਸੀ, ਤੈਨੂੰ ਵੀ ਆਪਣੇ ਸੀਨੇ ਦੇ ਨਾਲ ਜ਼ਰੂਰ ਲਾਉਣਗੇ, ਪਰ ਸਿਦਕ ਤੋਂ ਡੋਲੀਂ ਨਾ। ਹੁਣ ਸੈਯਦ ਜਾਨੀ ਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਇਆ। ਆਉਂਦਿਆਂ ਸਾਰ ਹਜ਼ੂਰ ਨੂੰ ਦੇਖਿਆ ਤੇ ਦੋ ਸ਼ਬਦ ਕਹੇ। ਉਹ ਸ਼ਬਦ ਸਨ, ਕਹਿੰਦਾ ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਦੂਜਾ ਸ਼ਬਦ ਕਿਹਾ, ਬਾਬਾ ਜਾਨੀ ਕੋ ਜਾਨੀ ਦਿਖਾ ਦੋ। ਹੁਣ ਇਸ ਦੇ ਅਰਥ ਸਮਝੋ। ਉਸ ਦਾ ਆਪਣਾ ਨਾਮ ਹੈ ਜਾਨੀ, ਸੈਯਦ ਜਾਨੀ ਸ਼ਾਹ, ਤੇ ਦੂਜੇ ਜਾਨੀ ਦਾ ਅਰਥ ਹੈ ਪਰਮਾਤਮਾ ਪਿਆਰਾ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਦੱਸਿਆ ਗਿਆ ਕਿ ਸਤਿਗੁਰੂ ਇੱਕ ਫਕੀਰ ਆਇਆ, ਸਿਰਫ ਇਹ ਦੋ ਸ਼ਬਦ ਹੀ ਕਹੀ ਜਾਂਦਾ, ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਦਿਖਾ ਦੋ। ਪਾਤਸ਼ਾਹ ਨੇ ਕਿਹਾ ਇਹੋ ਜਿਹੇ ਬੜੇ ਆਏ ਬੜੇ ਗਏ, ਤੁਸੀਂ ਧਿਆਨ ਨਾ ਦਿਓ। ਸਾਰਾ ਦਿਨ ਜਾਨੀ ਸਾਹਿਬ ਬੈਠਾ ਰਿਹਾ, ਸ਼ਾਮ ਪੈ ਗਈ, ਪਰ ਇਸ ਦੀ ਰਸਨਾ ਦੇ ਵਿੱਚ ਇਹੀ ਸ਼ਬਦ ਸਨ, ਕੋਈ ਵੀ ਲੰਘਣਾ ਤਾਂ ਕਹਿਣਾ ਕੋਈ ਜਾਨੀ ਕੋ ਜਾਨੀ ਸੇ ਮਿਲਾ ਦੋ। ਸ਼ਾਮ ਤੱਕ ਇਸ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਤੇ। ਦੂਸਰਾ ਦਿਨ ਚੜ੍ਹਿਆ, ਇਸਨੇ ਫਿਰ ਪੁਕਾਰਨਾ ਸ਼ੁਰੂ ਕੀਤਾ। ਹਜ਼ੂਰ ਨੇ ਕਿਹਾ ਇਸ ਨੂੰ ਪ੍ਰਸਾਦਾ ਪਾਣੀ ਦੇ ਦਿਓ, ਇਸ ਨੂੰ ਕੀਮਤੀ ਪਕਵਾਨ ਦੇ ਦਿਓ। ਸਿੱਖ ਬਰਤਨਾਂ ਦੇ ਵਿੱਚ ਪਕਵਾਨ ਲੈ ਕੇ ਗਏ। ਜਦੋਂ ਇਸ ਦੇ ਸਾਹਮਣੇ ਲੈ ਗਏ ਤਾਂ ਇਸਨੇ ਪਕਵਾਨ ਨਹੀਂ ਦੇਖੇ, ਰੋ ਰੋ ਕੇ ਇੱਕੋ ਗੱਲ ਕਹੀ ਜਾ ਰਿਹਾ ਹੈ ਕਿ ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਦਿਖਾ ਦੋ। ਹੁਣ ਇਸ ਦੇ ਸ਼ਬਦਾਂ ਦੇ ਵਿੱਚ ਦਰਦ ਭਰਨ ਲੱਗਾ। ਸਿੱਖ ਪ੍ਰਸਾਦਾ ਪਾਣੀ ਲੈ ਕੇ ਵਾਪਸ ਚਲਾ ਗਿਆ।
ਉਸਨੇ ਕਿਹਾ, ਪਾਤਸ਼ਾਹ, ਉਹ ਪ੍ਰਸਾਦਾ ਪਾਣੀ ਨਹੀਂ ਛਕਦਾ, ਸਿਰਫ ਇੱਕੋ ਗੱਲ ਕਹਿ ਰਿਹਾ ਕਿ ਸਾਨੂੰ ਜਾਨੀ ਮਿਲਾ ਦਿਓ। ਮਹਾਰਾਜ ਨੇ ਕਿਹਾ, ਰਹਿਣ ਦਿਓ ਭੁੱਖਾ। ਜਾਨੀ ਸਾਹਿਬ ਜਿੱਥੇ ਬੈਠਾ ਸੀ ਨਾ, ਉੱਥੇ ਟਿਕ ਗਿਆ, ਬੈਠਾ ਰਿਹਾ, ਕਿਉਂਕਿ ਖਵਾਜਾ ਕਸ਼ਮੀਰੀ ਨੇ ਕਹਿ ਕੇ ਭੇਜਿਆ ਸੀ ਵੀ ਸਿਦਕ ਤੋਂ ਡੋਲੀਂ ਨਾ, ਸਮਝਾ ਕੇ ਭੇਜਿਆ ਸੀ ਉਹਨਾਂ ਨੇ। ਫਿਰ ਟਿਕ ਕੇ ਬੈਠ ਗਿਆ। ਤਿੰਨ ਪ੍ਰਮਾਣ ਦਿੱਤੇ ਨੇ ਭਾਈ ਸਾਹਿਬ ਨੇ ਕਿ ਗੁਰੂ ਦੇ ਦਰ ਤੋਂ ਜੇ ਕੁਝ ਲੈਣਾ ਨਾ, ਪਹਿਲੀ ਗੱਲ ਕਿਸੇ ਭਿਖਾਰੀ ਕੋਲੋਂ ਸਿੱਖ ਕੇ ਆ। ਗਲੀ ਦੇ ਵਿੱਚ ਮੰਗਤਾ ਤੁਰਦਾ ਸਾਧ ਸੰਗਤ ਜੀ, ਤਾਂ ਉਸਦੇ ਪਿੱਛੇ ਤੁਰ ਕੇ ਸਿੱਖ ਉਹ ਮੰਗਤਾ ਕਿਵੇਂ ਮਾਲਕ ਦੇ ਦਰ ਤੇ ਜਾ ਕੇ ਮੰਗਦਾ। ਦੂਜੀ ਗੱਲ, ਜੇ ਗੁਰੂ ਕੋਲੋਂ ਕੁਝ ਲੈਣਾ ਤਾਂ ਜਿਸ ਕੁੱਤੇ ਨੂੰ ਆਪਣੇ ਘਰ ਦੇ ਵਿੱਚ ਪਾਲੀ ਬੈਠੇ ਆ ਨਾ ਅਸੀਂ, ਉਸ ਕੁੱਤੇ ਨੂੰ ਦੇਖ ਕੇ ਕੁਝ ਸਿੱਖ ਲਓ ਕਿ ਗੁਰੂ ਦੇ ਦਰ ਤੋਂ ਦਾਤ ਕਿਵੇਂ ਲਈਦੀ ਹੈ। ਤੀਜੀ ਗੱਲ, ਕੇਵਲ ਕੁੱਤਾ ਤੇ ਭਿਖਾਰੀ ਨਹੀਂ, ਜੇ ਭਿਖਾਰੀ ਨਹੀਂ ਮਿਲਿਆ, ਕੁੱਤਾ ਵੀ ਨਹੀਂ ਮਿਲਿਆ, ਤਾਂ ਘੱਟੋ ਘੱਟ ਆਪਣੇ ਪੈਰਾਂ ਦੇ ਵਿੱਚ ਪਾਉਣ ਵਾਲੀ ਜੁੱਤੀ ਚੱਪਲਾਂ ਕੋਲੋਂ ਹੀ ਕੁਝ ਸਿੱਖ ਲੈ ਕੇ ਮਾਲਕ ਦੇ ਦਰ ਤੇ ਜੇ ਮੰਗਣਾ ਹੈ ਤਾਂ ਕਿੰਨੇ ਸਿਦਕ ਦੇ ਨਾਲ ਬੈਠੀਦਾ। ਹੁਣ ਅੱਜ ਸੈਯਦ ਜਾਨੀ ਸਾਹਿਬ ਬੈਠਾ ਮੀਰੀ ਪੀਰੀ ਦੇ ਦਰ ਤੇ। ਭਾਈ ਸਾਹਿਬ ਦੀ ਰਚਨਾ ਅਨੁਸਾਰ ਉਸ ਦਾ ਸਿਦਕ ਇਹ ਸੀ, ਆਵਤ ਹੈ ਜਾ ਕੈ ਭੀਖ ਮੰਗਨ ਭਿਖਾਰੀ ਦੀਨ, ਦੇਖਤ ਅਧੀਨੈ ਨਿਰਾਸੋ ਨਾ ਬਿਡਾਰ ਹੈ, ਬੈਠਤ ਹੈ ਜਾ ਕੈ ਦੁਆਰ ਆਸਾ ਕੈ ਬਿਡਾਰ ਸਵਾਨ, ਅੰਤ ਕਰਨਾ ਕੈ ਤੋਰ ਟੂਕ ਤਾਹੇ ਡਾਰ ਹੈ। ਪਾਇਨ ਕੀ ਪਨਹੀ ਰਹਿਤ ਪਰਹਰੀ ਪਰੀ, ਤਾਹੂ ਕਾਹੂ ਕਾਜ ਉਠ ਚਲਤ ਸਮਾਰ ਹੈ। ਛਾਡ ਅਹੰਕਾਰ ਛਾਰ ਹੋਏ ਗੁਰ ਮਾਰਗ ਮੈਂ, ਕਬਹੂ ਕੈ ਦਇਆ ਕੇ ਦਇਆਲ ਪਗ ਧਾਰ ਹੈ। ਸੈਯਦ ਜਾਨੀ ਸ਼ਾਹ ਉੱਠਿਆ ਨਹੀਂ। ਅੱਜ ਹਜ਼ੂਰ ਨੇ ਦੌਲਤ ਘੱਲੀ, ਕਹਿੰਦਾ ਉਹ ਪ੍ਰੇਮ ਪਿਰੀ ਕਨਿਕ ਮਾਨਿਕ ਗਜ ਮੋਤੀਅਨ ਲਾਲਨ ਨਹਿ ਨਹਾ ਨਹੀਂ, ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਛ ਕਿਛ ਨਾ ਚਾਹੀ।
ਹਜ਼ੂਰ ਨੇ ਬਹੁਤ ਕੁਝ ਭੇਜਿਆ। ਕਹਿਣ ਲੱਗਾ ਕੁਝ ਨਹੀਂ ਚਾਹੀਦਾ, ਬਸ ਦੋ ਹੀ ਸ਼ਬਦ ਨੇ, ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਦਿਖਾ ਦੋ। ਮਹਾਰਾਜ ਨੇ ਕਿਹਾ, ਕਹਿੰਦੇ ਇਹਦੇ ਸਾਹਮਣੇ ਕੰਧ ਖੜੀ ਕਰ ਦਿਓ। ਦੀਵਾਰ ਸਾਹਮਣੇ ਕਰ ਦਿੱਤੀ ਗਈ। ਉਹ ਓਹਲੇ ਹੋ ਕੇ ਬੈਠ ਗਿਆ, ਪਰ ਦੀਵਾਰ ਦੇ ਪਿੱਛੋਂ ਵੀ ਆਵਾਜ਼ ਆ ਰਹੀ ਸੀ, ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ, ਬਾਬਾ ਜਾਨੀ ਕੋ ਜਾਨੀ ਦਿਖਾ ਦੋ। ਸਤਿਗੁਰੂ ਇੱਕ ਦਿਨ ਉੱਥੋਂ ਲੰਘੇ, ਇਸਨੇ ਦੇਖਿਆ ਕਿ ਹਜ਼ੂਰ ਆਏ, ਦੌੜ ਕੇ ਹਜ਼ੂਰ ਦੇ ਚਰਨਾਂ ਦੇ ਵਿੱਚ ਡਿੱਗ ਪਿਆ। ਜਾਨੀ ਸਾਹਿਬ ਨੇ ਆਪਣੇ ਘੋੜੇ ਦੇ ਜਿਹੜੇ ਪੌੜ ਸਨ ਉਹ ਵੀ ਮਰਵਾਏ, ਪਿਛਾਂਹ ਡਿੱਗ ਗਿਆ, ਪਰ ਜ਼ਬਾਨ ਤੇ ਸ਼ਬਦ ਸੀ, ਪਿਆਰਾ ਮਿਲਾ ਦੋ। ਅਖੀਰ ਵਾਲੇ ਦਿਨ ਜਦੋਂ ਸਾਰੀ ਰਾਤ ਇਹ ਕੂਕਿਆ ਤਾਂ ਦਾਤਾਰ ਨੇ ਕਿਹਾ, ਕਹਿੰਦੇ ਉਸ ਨੂੰ ਕਹਿ ਦੋ ਕਿ ਜਾਨੀ ਨੂੰ ਮਿਲਣਾ ਤਾਂ ਦਰਿਆ ਦੇ ਵਿੱਚ ਡੁੱਬ ਕੇ ਮਰ ਜਾ। ਸਿੱਖ ਆਇਆ, ਆ ਕੇ ਕਹਿੰਦਾ ਬਾਬਾ, ਜਦੋਂ ਸਿੱਖ ਆਇਆ ਨਾ, ਸੈਯਦ ਜਾਨੀ ਸ਼ਾਹ ਕਹਿੰਦਾ, ਬਾਬਾ ਜਾਨੀ ਕੋ ਜਾਨੀ ਸੇ ਮਿਲਾ ਦੋ। ਹੁਣ ਸਿੱਖ ਕਹਿੰਦਾ ਮਹਾਰਾਜ ਦਾ ਹੁਕਮ ਹੈ ਵੀ ਜੇ ਤੈਂ ਜਾਨੀ ਨੂੰ ਮਿਲਣਾ ਨਾ ਤਾਂ ਦਰਿਆ ਦੇ ਵਿੱਚ ਡੁੱਬ ਕੇ ਮਰ ਜਾ, ਤੈਨੂੰ ਜਾਨੀ ਮਿਲ ਜਾਣਾ। ਉਹ ਕਹਿੰਦਾ ਬਸ ਇਸੇ ਹੁਕਮ ਦਾ ਇੰਤਜ਼ਾਰ ਸੀ। ਫਕੀਰ ਹੱਸਦਾ ਗਿਆ, ਲੋਕੋ ਕਮਾਈ ਥੋੜੀ ਫਲ ਬਹੁਤਾ ਲੈ ਗਿਆ, ਦਰਿਆ ਦੇ ਵੱਲ ਭੱਜਿਆ ਜਾਂਦਾ। ਹਜ਼ੂਰ ਨੂੰ ਦੱਸਿਆ, ਕਹਿੰਦੇ ਮਹਾਰਾਜ ਉਹ ਤਾਂ ਦਰਿਆ ਕੰਨੀ ਭੱਜ ਗਿਆ, ਮਰਨ ਵਾਸਤੇ ਜਾ ਰਿਹਾ। ਮਹਾਰਾਜ ਨੇ ਸਿੱਖ ਭੇਜੇ, ਫੜ ਕੇ ਲਿਆਂਦਾ ਵਾਪਸ। ਸਤਿਗੁਰੂ ਅੱਜ ਇੰਨੇ ਤਰੁੱਠੇ, ਇਸ ਦੇ ਸਰੀਰ ਨੂੰ ਦੇਖਿਆ, ਅੱਖਾਂ ਸਨ, ਜੇ ਆਂਖੇਂ ਨਹੀਂ ਚਿਹਰੇ ਪੇ ਤੇਰੇ ਫਕੀਰ ਕੇ ਦੋ ਠਿਕਰੇ ਹੈ, ਦੀਦ ਕੇ ਦੀਦਾਰ ਕੇ ਲੀਏ। ਇਹ ਦੋ ਪਾਤਰ ਹਨ ਜਿਨ੍ਹਾਂ ਦੇ ਵਿੱਚ ਖੈਰ ਪਾਓ ਆਪਣੇ ਦਰਸ਼ਨਾਂ ਦੀ। ਸਤਿਗੁਰੂ ਨੇ ਕਿਹਾ ਕਿਸ ਨੂੰ ਮਿਲਣ ਆਇਆ? ਪਾਤਸ਼ਾਹ ਮੈਂ ਜਾਨੀ ਨੂੰ ਮਿਲਣ ਆਇਆ। ਘੁੱਟ ਕੇ ਸੀਨੇ ਦੇ ਨਾਲ ਲਾਇਆ ਪਿਆਰਿਓ, ਉਹ ਸੀਨੇ ਨਾਲ ਲਾਉਣਾ ਕੀ ਸੀ? ਸੱਚੇ ਪਾਤਸ਼ਾਹ ਨੇ ਆਪਣੇ ਸੀਨੇ ਦੀ ਰੂਹਾਨੀਅਤ ਦੀ ਚਿਣਗ ਇਸ ਦੇ ਅੰਦਰ ਵੀ ਪ੍ਰਜਵਲਿਤ ਕਰ ਦਿੱਤੀ। ਉਸ ਫਕੀਰ ਤੇ ਮਿਹਰ ਕੀਤੀ, ਇੱਕ ਖਿਣ ਦੇ ਵਿੱਚ ਹੀ ਉਸ ਦੇ ਅੰਦਰ ਤਬਦੀਲੀ ਆ ਗਈ।
ਇਹ ਸਤਿਗੁਰੂ ਜੀ ਕੋਲ ਸਮਰੱਥਾ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਮਨਾ, ਤੂੰ ਗੁਰੂ ਦੇ ਦਰ ਤੇ ਆਇਆ, ਆਪਣਾ ਆਪ ਵੇਚ ਦੇ। ਹਮ ਕੂਕਰ ਤੇਰੇ ਦਰਬਾਰ, ਭੌਂਕਹਿ ਆਗੈ ਬਦਨ ਪਸਾਰ। ਸਤਿਗੁਰੂ ਰਹਿਮਤ ਕਰਨ, ਸਾਡੇ ਅੰਦਰ ਵੀ ਇਹੋ ਜਿਹੀ ਸਰਧਾ ਕਿਤੇ ਬਣ ਜਾਵੇ ਨਾ, ਵੀ ਜੋ ਕੁਝ ਲੈਣਾ ਤੇਰੇ ਦਰ ਤੋਂ ਹੀ ਲੈਣਾ, ਭਾਵੇਂ ਰੱਖ ਲੈ ਭਾਵੇਂ ਮਾਰ ਲੈ, ਡੋਬ ਦੇ ਤਾਰ ਦੇ, ਅਸੀਂ ਤਾਂ ਤੇਰੇ ਬਣ ਕੇ ਰਹਿਣਾ। ਹੁਣ ਸਾਰੇ ਦਰ ਦੁਨੀਆ ਦੇ ਛੱਡ ਕੇ ਤੇਰੇ ਦਰ ਆਇਆ ਮਾਲਕਾ, ਮਾਰੋ ਜਾਂ ਤਾਰੋ ਜੀ ਬਣ ਕੇ ਅਸੀਂ ਤੇਰੇ ਰਹਿਣਾ। ਕਿਤੇ ਇਹੋ ਜਿਹੀ ਸਰਧਾ ਬਣੇ ਨਾ, ਸਾਡੇ ਅੰਦਰ ਵੀ ਪਰਮਾਤਮਾ ਨੂੰ ਮਿਲਣ ਦੀ ਤੜਪ ਪੈਦਾ ਹੋ ਜਾਵੇ, ਤਾਂ ਸਾਡਾ ਆਉਣਾ ਸਫਲ ਹੋ ਜਾਣਾ। ਰਹੋ ਵਿਚਾਰ ਭਾਈ, ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ।